ਹਾਂ ਵੀ ਕਿਸਾਨ ਵੀਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਘੱਟੋ ਘੱਟ 7-8 ਟਰੈਕਟਰ ਬਰਨਾਲਾ ਮੰਡੀ ਤੇ। ਇਕੱਲੇ ਇਕੱਲੇ ਟਰੈਕਟਰ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ ਤੇ ਬਾਈ ਦਾ ਨੰਬਰ ਵੀ ਦੇਵਾਂਗੇ। ਸਭ ਤੋਂ ਪਹਿਲਾਂ ਆ ਗਿਆ Johndeere 5310, 2021 ਮਾਡਲ ਹੈ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਪੰਪ ਵਗੈਰਾ ਚੈੱਕ ਕਰ ਸਕਦੇ ਹੋ, ਸੈਂਟਰ ਵਗੈਰਾ। Johndeere 5310, 2021 ਮਾਡਲ ਆ। ਟਾਇਰ ਵਗੈਰਾ ਦੇਖ ਸਕਦੇ ਹੋ, ਜਮਾਂ ਨਵੇਂ ਪਏ ਨੇ, 95 ਪੈਸੇ ਵਾਂਗੂ। ਛਤਰੀ ਪੱਖੀ ਸਮੇਤ ਹੈ। ਕਾਪੀ ਆ ਜਿਹੜੀ ਇਹਦੀ 22 ਦੀ, ਡਿਮਾਂਡ ਹੈ ਇਹਦੀ 7,70,000 ਰੁਪਈਆ। ਟੌਪ ਮਾਡਲ ਹੈ, 2021 ਮਾਡਲ, ਕਾਪੀ 22 ਦੀ ਹੈ। ਥੱਲੋਂ ਚੈੱਕ ਕਰ ਸਕਦੇ ਹੋ ਸੀਟ ਵਗੈਰਾ। ਦੂਸਰੇ ਪਾਸੇ ਆ ਗਿਆ ਆਪਣਾ Swaraj 855, Swaraj 855, 2000 ਮਾਡਲ, 2006 ਮਾਡਲ ਹੈ, 2006 ਮਾਡਲ ਹੈ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਪੰਪ ਵਗੈਰਾ, ਟਾਇਰ ਦੇਖ ਸਕਦੇ ਹੋ, ਲਗਭਗ ਹੈਗੇ ਨੇ 70-75 ਪੈਸੇ। ਸੈਂਟਰ ਵਗੈਰਾ 2 ਸਪੀਡ ਦੇ ਵਿੱਚ ਹੈ। ਬਾਈ ਦਾ ਤੁਹਾਨੂੰ ਨੰਬਰ ਦੇਵਾਂਗੇ। 2006 ਮਾਡਲ, ਡਿਮਾਂਡ ਹੈ ਇਹਦੀ 3,20,000 ਰੁਪਈਆ, Swaraj 855। ਦੂਸਰੇ ਪਾਸੇ ਆ ਗਿਆ sonalika DI 750, sonalika DI 750 model 2011, demand ਹੈ ਇਹਦੀ ਜਿਹੜੀ 3,65,000 ਰੁਪਈਆ। ਬਾਅਦ ਚ ਤੁਹਾਨੂੰ ਇਕੱਠੇ ਟਰੈਕਟਰ ਮਗਰੋਂ ਵੀ ਦਿਖਾਵਾਂਗੇ ਬੈਕ ਸਾਈਡ ਤੋਂ। ਦੂਸਰੇ ਪਾਸੇ ਆ ਗਿਆ Swaraj 855, 2011 ਮਾਡਲ, 2011 ਮਾਡਲ ਆ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ। 2011 ਮਾਡਲ, ਡਿਮਾਂਡ 4,15,000 ਰੁਪਈਆ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ।
ਦੂਸਰੇ ਪਾਸੇ ਹੈਗਾ ਮਹਿੰਦਰਾ 265, ਮਹਿੰਦਰਾ 265, 95 ਮਾਡਲ, ਰੇਟ ਹੈ ਇਹਦਾ 1,30,000 ਰੁਪਈਆ ਮਿੱਤਰੋ। ਦੂਸਰੇ ਪਾਸੇ ਹੈਗਾ ਹਰਾ ਜੌਂਡੀਅਰ ਝੋਟਾ 5310, 2017 ਮਾਡਲ ਹੈ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ, ਜਮਾਂ ਸਾਫ ਸੁਥਰੀ ਹੈ। ਸੈਲਫ ਵਗੈਰਾ ਥੱਲੋਂ ਚੈੱਕ ਕਰ ਸਕਦੇ ਹੋ, ਸੈਂਟਰ ਵਗੈਰਾ, ਟਾਇਰ ਵਗੈਰਾ। ਮਗਰਾਟਾਂ ਥੱਲੋਂ ਟਰੈਕਟਰ ਚੈੱਕ ਕਰ, ਜਮਾਂ ਸਾਫ ਪਿਆ ਇਹਦੇ ਨਾਲ। 2017 ਮਾਡਲ, ਡਿਮਾਂਡ ਹੈ ਇਹਦੀ 6,45,000 ਰੁਪਈਆ। ਬੈਕ ਸਾਈਡ ਚੈੱਕ ਕਰ ਸਕਦੇ ਹੋ, ਡਰਾਵਲ ਸਮੇਤ ਹੈ। ਆਹ ਟਰੈਕਟਰ ਆਪਾਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਈਏ। ਮਹਿੰਦਰਾ 265, Swaraj 855, ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ ਟਰੈਕਟਰ ਤੁਸੀਂ ਸਾਰੇ। ਸੋਨਾਲੀਕਾ ਡੰਡਾ ਡਰਾਵਲ ਸਮੇਤ ਹੈ 855। ਜੌਂਡੀਅਰ ਡਰਾਵਲ ਸਮੇਤ। ਆਪਾਂ ਬਾਈ ਦਾ ਨੰਬਰ ਪਾਵਾਂ, ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਤੇ ਇੱਕ ਦੋ ਟਰੈਕਟਰ ਆਪਾਂ ਤੁਹਾਨੂੰ ਹੋਰ ਦਿਖਾ ਦਈਏ। ਸੋਨਾਲੀਕਾ 2021 ਮਾਡਲ, 22 ਦੀ ਕਾਪੀ, ਰੇਟ ਆ ਜਿਹੜਾ 6,60,000 ਰੁਪਈਆ। ਸੋਨਾਲੀਕਾ DI 60, 21 model, 22 ਦੀ ਕਾਪੀ, ਰੇਟ 6,60,000 ਰੁਪਈਆ। 855, 2021 ਮਾਡਲ, ਡਿਮਾਂਡ ਹੈ ਜੀ 7,45,000 ਰੁਪਈਆ। ਆਪਾਂ ਬਾਈ ਦਾ ਨੰਬਰ ਪਾਵਾਂਗੇ, ਕੰਟੈਕਟ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਧੰਨਵਾਦ।